Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। C N G gas leak ਹੋਣ ਦਾ ਮਾਮਲਾ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਤੋਂ ਇੱਕ C N G gas ਦਾ ਭਰਿਆ ਕੈਂਟਰ ਆ ਜਿਹੜਾ ਜਾ ਰਿਹਾ ਸੀ ਤੇ ਜਿਉਂ ਹੀ ਇਹ ਕੈਂਟਰ ਆ ਜਿਹੜਾ ਬੱਲੂਆਣਾ ਟੋਲ ਪਲਾਜ਼ੇ ਤੇ ਪਹੁੰਚਦਾ ਤਾਂ ਉੱਥੇ C N G gas ਆ ਜਿਹੜੀ ਲੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਸੱਠ ਸਿਲੰਡਰ ਜਿਹੜੇ C N G gas ਦੇ ਇਸ ਕੈਂਟਰ ਦੇ ਵਿੱਚ ਹੁੰਦੇ ਨੇ, ਜਿਹੜੇ ਇੱਕ ਇੱਕ ਕਰਕੇ ਸਾਰੇ ਖਾਲੀ ਹੋ ਜਾਂਦੇ ਨੇ। ਹਾਲਾਂਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਏ, ਪਰ ਜਿਹੜੇ ਸਿਲੰਡਰ ਨੇ ਉਹ ਸਾਰੇ ਖਾਲੀ ਹੋ ਜਾਂਦੇ ਨੇ C N G gas ਦੇ ਜੋ ਭਰੇ ਹੁੰਦੇ ਨੇ। ਇਸ ਮੌਕੇ ਡਰਾਈਵਰ ਕ੍ਰਿਸ਼ਨ ਲਾਲ ਨੇ ਦੱਸਿਆ ਕਿ ਅਚਾਨਕ ਇੱਕ ਸਿਲੰਡਰ ਦੀ ਪਾਈਪ ਲਹਿ ਜਾਂਦੀ ਹੈ, ਜਿਸ ਤੋਂ ਬਾਅਦ ਸਾਰੀ ਦੀ ਸਾਰੀ C N G ਦੇ ਨਾਲ ਭਰੀ ਹੋਈ ਗੱਡੀ ਹੈ ਜਿਹੜੀ ਖਾਲੀ ਹੋ ਜਾਂਦੀ ਹੈ। ਬਠਿੰਡਾ ਤੋਂ ਇਹ C N G ਦਾ ਗੈਸ ਕੈਂਟਰ ਆ ਜਿਹੜਾ ਜਾ ਰਿਹਾ ਸੀ ਤਾਂ ਜਿਉਂ ਹੀ ਇਹ ਬੱਲੂਆਣਾ ਟੋਲ ਪਲਾਜ਼ੇ ਤੇ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਇੱਕ ਸਿਲੰਡਰ ਦੀ ਪਾਈਪ ਲਹਿ ਜਾਂਦੀ ਹੈ, ਜਿਸ ਤੋਂ ਬਾਅਦ ਸਾਰੇ ਦੇ ਸਾਰੇ ਸਿਲੰਡਰ ਨੇ ਜਿਹੜੇ ਖਾਲੀ ਹੋ ਜਾਂਦੇ ਨੇ। ਸੱਠ ਦੇ ਕਰੀਬ ਜਿਹੜੇ ਸਿਲੰਡਰ ਇਸ ਦੇ ਵਿੱਚ C N G ਦੇ ਭਰੇ ਹੋਏ ਸਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੜਕ ਤੇ ਚਿੱਟੀ ਚਿੱਟੀ C N G ਦੀ ਜਿਹੜੀ ਗੈਸ ਆ ਉਹ ਫੈਲ ਜਾਂਦੀ ਹੈ। ਹਾਲਾਂਕਿ ਇਸ ਮੌਕੇ ਕਿਸੇ ਵੀ ਤਰ੍ਹਾਂ ਦੀ ਹੋਰ ਜਿਹੜੀ ਦੁਰਘਟਨਾ ਉਹ ਨਹੀਂ ਦੇਖਣ ਨੂੰ ਮਿਲੀ, ਪਰ ਜਿਹੜੇ ਸਿਲੰਡਰ ਨੇ ਉਹ ਸਾਰੇ ਖਾਲੀ ਹੋ ਜਾਂਦੇ ਨੇ। ਵੀਡੀਓ ਵੀ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਟੋਲ ਪਲਾਜ਼ੇ ਦੇ ਕੋਲੋਂ ਜਿਹੜੀ ਇਹ ਵੀਡੀਓ ਬਣਾਈ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਇਹ ਕੈਂਟਰ ਖੜਾ ਹੈ C N G ਦਾ ਭਰਿਆ, ਜਿਸ ਦੀ ਕਿ ਇੱਕ ਇੱਕ ਕਰਕੇ ਉਸ ਜਿਹੜੇ ਸਿਲੰਡਰ ਕਿਵੇਂ ਖਾਲੀ ਹੋਏ ਨੇ। Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। C N G gas leak ਹੋਣ ਦਾ ਮਾਮਲਾ ਸਾਹਮਣੇ ਆ ਰਿਹਾ। ਤੁਹਾਨੂੰ ਦੱਸ ਦਈਏ ਕਿ ਬਠਿੰਡਾ ਤੋਂ ਇੱਕ C N G gas ਦਾ ਭਰਿਆ ਕੈਂਟਰ ਆ ਜਿਹੜਾ ਜਾ ਰਿਹਾ ਸੀ ਤੇ ਜਿਉਂ ਹੀ ਇਹ ਕੈਂਟਰ ਆ ਜਿਹੜਾ ਬੱਲੂਆਣਾ ਟੋਲ ਪਲਾਜ਼ੇ ਤੇ ਪਹੁੰਚਦਾ ਤਾਂ ਉੱਥੇ C N G gas ਆ ਜਿਹੜੀ ਲੀਕ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਹਾਨੂੰ ਦੱਸ ਦਈਏ ਕਿ ਇਸ ਦੇ ਵਿੱਚ ਸੱਠ ਸਿਲੰਡਰ ਜਿਹੜੇ C N G gas ਦੇ ਇਸ ਕੈਂਟਰ ਦੇ ਵਿੱਚ ਹੁੰਦੇ ਨੇ, ਜਿਹੜੇ ਇੱਕ ਇੱਕ ਕਰਕੇ ਸਾਰੇ ਖਾਲੀ ਹੋ ਜਾਂਦੇ ਨੇ। ਹਾਲਾਂਕਿ ਇਸ ਦੌਰਾਨ ਕਿਸੇ ਵੀ ਤਰ੍ਹਾਂ ਦਾ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਏ, ਪਰ ਜਿਹੜੇ ਸਿਲੰਡਰ ਨੇ ਉਹ ਸਾਰੇ ਖਾਲੀ ਹੋ ਜਾਂਦੇ ਨੇ C N G gas ਦੇ ਜੋ ਭਰੇ ਹੁੰਦੇ ਨੇ। ਇਸ ਮੌਕੇ ਡਰਾਈਵਰ ਕ੍ਰਿਸ਼ਨ ਲਾਲ ਨੇ ਦੱਸਿਆ ਕਿ ਅਚਾਨਕ ਇੱਕ ਸਿਲੰਡਰ ਦੀ ਪਾਈਪ ਲਹਿ ਜਾਂਦੀ ਹੈ, ਜਿਸ ਤੋਂ ਬਾਅਦ ਸਾਰੀ ਦੀ ਸਾਰੀ C N G ਦੇ ਨਾਲ ਭਰੀ ਹੋਈ ਗੱਡੀ ਹੈ ਜਿਹੜੀ ਖਾਲੀ ਹੋ ਜਾਂਦੀ ਹੈ। ਬਠਿੰਡਾ ਤੋਂ ਇਹ C N G ਦਾ ਗੈਸ ਕੈਂਟਰ ਆ ਜਿਹੜਾ ਜਾ ਰਿਹਾ ਸੀ ਤਾਂ ਜਿਉਂ ਹੀ ਇਹ ਬੱਲੂਆਣਾ ਟੋਲ ਪਲਾਜ਼ੇ ਤੇ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਇੱਕ ਸਿਲੰਡਰ ਦੀ ਪਾਈਪ ਲਹਿ ਜਾਂਦੀ ਹੈ, ਜਿਸ ਤੋਂ ਬਾਅਦ ਸਾਰੇ ਦੇ ਸਾਰੇ ਸਿਲੰਡਰ ਨੇ ਜਿਹੜੇ ਖਾਲੀ ਹੋ ਜਾਂਦੇ ਨੇ। ਸੱਠ ਦੇ ਕਰੀਬ ਜਿਹੜੇ ਸਿਲੰਡਰ ਇਸ ਦੇ ਵਿੱਚ C N G ਦੇ ਭਰੇ ਹੋਏ ਸਨ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਸੜਕ ਤੇ ਚਿੱਟੀ ਚਿੱਟੀ C N G ਦੀ ਜਿਹੜੀ ਗੈਸ ਆ ਉਹ ਫੈਲ ਜਾਂਦੀ ਹੈ। ਹਾਲਾਂਕਿ ਇਸ ਮੌਕੇ ਕਿਸੇ ਵੀ ਤਰ੍ਹਾਂ ਦੀ ਹੋਰ ਜਿਹੜੀ ਦੁਰਘਟਨਾ ਉਹ ਨਹੀਂ ਦੇਖਣ ਨੂੰ ਮਿਲੀ, ਪਰ ਜਿਹੜੇ ਸਿਲੰਡਰ ਨੇ ਉਹ ਸਾਰੇ ਖਾਲੀ ਹੋ ਜਾਂਦੇ ਨੇ। ਵੀਡੀਓ ਵੀ ਜਿਹੜੀ ਹੈ ਨਿਕਲ ਕੇ ਸਾਹਮਣੇ ਆ ਰਹੀ ਹੈ। ਟੋਲ ਪਲਾਜ਼ੇ ਦੇ ਕੋਲੋਂ ਜਿਹੜੀ ਇਹ ਵੀਡੀਓ ਬਣਾਈ ਗਈ ਹੈ। ਤੁਸੀਂ ਵੇਖ ਸਕਦੇ ਹੋ ਕਿ ਇਹ ਕੈਂਟਰ ਖੜਾ ਹੈ C N G ਦਾ ਭਰਿਆ, ਜਿਸ ਦੀ ਕਿ ਇੱਕ ਇੱਕ ਕਰਕੇ ਉਸ ਜਿਹੜੇ ਸਿਲੰਡਰ ਕਿਵੇਂ ਖਾਲੀ ਹੋਏ ਨੇ।